ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ, ਕਿੱਦਾਂ ਜੀ?
ਵਧੀਆ, ਤੁਸੀਂ ਸੁਣਾਓ ਭਾਜੀ?
ਵਪਾਰ ਕਰਦੇ ਜੀ?
ਹਾਂਜੀ ਭਾਜੀ, ਸ਼ੁਰੂ ਕੀਤਾ, ਸਾਲ ਕੁ ਹੋ ਗਿਆ ਜੀ।
ਅੱਛਾ, ਸਾਲ ਹੀ ਹੋਇਆ ਜੀ।
ਸਾਲ।
ਇਕੱਲੇ ਗਾਵਾਂ ਮੱਝਾਂ ਵੀ ਕਰਦੇ ਨਾਲ?
ਭਾਈ ਉਹ ਹੁਣ ਤੇ ਗਾਵਾਂ ਥੋੜ੍ਹੀ, ਮੱਝਾਂ ਥੋੜ੍ਹੀਆਂ ਮਹਿੰਗੀਆਂ, ਫਿਰ ਗਾਵਾਂ ਲਿਆਈ ਦੀਆਂ ਨੇ।
ਠੀਕ ਹੈ, ਠੀਕ ਚਲੋ ਠੀਕ ਹੈ।
ਗਾਵਾਂ ਜ਼ਿਆਦਾ ਵਿਕਦੀਆਂ ਪਈਆਂ ਨੇ। ਹਾਂਜੀ।
ਨਾਮ ਤੇ ਐਡਰੈਸ ਬੋਲੋ ਸਹੀ।
ਨਾਮ ਆਪਣਾ ਭਾਈ ਲਾਡੀ ਹੈ, ਪਿੰਡ ਆਪਣਾ ਮਸਾਣੀਆਂ ਵਾ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਤੇ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਜੀ ਆਪਣਾ?
ਇਹ ਸ੍ਰੀ ਹਰਗੋਬਿੰਦਪੁਰ ਰੋਡ, ਘੁਮਾਣ ਰੋਡ, ਇੱਥੋਂ ਬਟਾਲਾ 3-4 ਕਿਲੋਮੀਟਰ ਵਾ।
3 ਕਿਲੋਮੀਟਰ ਦੇ ਬਟਾਲੇ।
ਹਾਂਜੀ।
ਚਲੋ, ਕਿੰਨੇ ਗਾਵਾਂ ਜੀ ਅੱਜ ਆਪਣੇ ਕੋਲ?
ਆਪਣੇ ਭਾਈ ਤਿੰਨ ਗਾਵਾਂ ਨੇ, ਇੱਕ ਗੱਭਣ ਤੇ ਦੋ ਸੂਈਆਂ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਇਹ ਭਾਜੀ ਦੂਸਰਾ ਸੂਆ, ਸਾਹੀਵਾਲ ਵੈੜ ਵਾ।
ਅੱਛਾ ਜੀ, ਗੱਭਣ ਆ?
ਗੱਭਣ, ਹਾਂਜੀ।
ਠੀਕ ਆ।
ਤੇ ਵੇਖੋ ਦਿਨ ਕਿੰਨੇ ਲੈ, ਹਫ਼ਤਾ ਖੰਡ ਲੈਂਦੀ ਹੈ ਜੀ।
ਤੇ ਕਿੰਨੇ ਦੁੱਧ ਕਰੂਗੀ ਜੀ ਇਹ?
ਪਿਛਲੇ ਸੂਏ ਘਰ ਦੇ ਕਹਿੰਦੇ 15-16 ਕਿਲੋ ਚੋਂਦੇ ਰਹੇ ਆਪਾਂ ਥੱਲੇ।
15-16 ਕਿਲੋ ਹੈ ਜੀ।
ਹਾਂਜੀ।
ਥਣ ਥੁਣ ਓਕੇ ਬਿਲਕੁਲ?
ਓਕੇ ਓਕੇ ਭਾਜੀ, ਬਾਕੀ ਸੀਲ ਠੰਡੀ ਕੋਈ ਇਹੋ ਜਿਹੀ ਨਹੀਂ ਹੈਗੀ।
ਤੋਰੋ ਤੋਰੋ ਜੀ, ਤੋਰੋ। ਲਓ ਜੀ, ਚੈੱਕ ਕਰੋ ਕਰਾ ਦੇ। ਹਾਂ ਬਾ ਠੀਕ ਆ, ਚੁਆ ਚੂ ਵਧੀਆ।
ਹਾਂਜੀ ਹਾਂਜੀ ਭਾਜੀ, ਹੁਣ ਗੱਭਣ ਵਾ, ਬਾਕੀ ਘਰ ਦੇ ਦਾ ਮੁਤਾਬਕ ਥਣ ਥੁਣ ਬਹੁਤ ਸੋਹਣਾ ਲੱਗਾ ਵਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ।
ਬਾਕੀ ਠੰਡੀ ਧੀਰੀ ਆ, ਵੇਖੋ, ਕੋਈ ਗੱਲ ਹੀ ਨਹੀਂ।
ਹਾਂ ਨਹੀਂ ਠੀਕ, ਦਿਖੀ ਜਾਂਦੇ, ਦਿਖੀ ਜਾਂਦੇ।
ਥੋੜਾ ਬਹੁਤਾ ਪਸ਼ੂ ਤਾਂ ਉੱਪਰੇ ਥਾਂ ਕਰਦਾ।
ਹੂੰ ਹੂੰ ਬਿਲਕੁਲ ਜੀ। ਚਲੋ ਲੈ ਚਲੋ ਜੀ ਉੱਥੇ। ਬਾਅਦ ਚਾਹ ਦੇ ਕੋਈ ਨਹੀਂ ਕਰਨਾ, ਇੱਥੇ ਬੰਦ ਭਲਾ ਕੋਈ ਨਹੀਂ। ਬੋਲੋ ਜੀ ਫਿਰ ਬਾਈ ਜੀ।
ਭਾਜੀ ਮੁੱਲ ਦਾ 56,000 ਰੁਪਇਆ।
ਬਿਲਕੁਲ ਜਾਇਜ਼ ਆ।
50,000 ਤੇ ਭਾਜੀ ਮਾਣ ਤਾਣ ਕਰ ਦਾਂਗੇ।
ਕਿੰਨਾ?
1000 ਕੱਟ ਦਾਂਗੇ।
ਹੋਰ ਵੇਖ ਲਓ, ਪਹਿਲੀ ਵੀਡੀਓ ਤੁਹਾਡੀ।
ਚਲੋ ਕਰ ਦਾਂਗੇ ਭਾਜੀ, ਹੋਰ ਕਰਦਾ ਬਾਕੀ ਫੋਨ ਤੇ।
ਚਲੋ ਘਰ ਦੇ ਮੌਕੇ ਤੇ ਕਰ ਚਲੋ ਇਹਦੇ ਬਾਰੇ ਦੱਸੋ ਫਿਰ।
ਹੋ ਜਾਏਗਾ ਭਾਜੀ। ਇਹ ਭਾਈ ਦੂਸਰਾ ਸੂਆ ਜੀ।
ਅੱਛਾ।
ਤੇ ਇਹਦੇ ਕੋਲ 10 ਕਿਲੋ ਦੁੱਧ ਵਾ।
10 ਕਿਲੋ।
ਹਾਂਜੀ, ਅੱਜ ਸਵੇਰੇ ਲਿਆਏ ਆ, ਅੱਜ ਇਹ 8 ਵਜੇ ਚਵਾ ਕੇ ਲਿਆਇਆ ਵਾਂ।
ਠੀਕ ਆ, ਅੱਠ ਚੋ ਕੇ ਲਿਆਂਦੀ ਜੀ?
ਹਾਂਜੀ, 8 ਵਜੇ ਚੋ ਕੇ ਲਿਆਂਦੀ ਆ।
ਬੱਚਾ ਮਗਰ ਕੀ ਆ ਗਿਆ?
ਮਗਰ ਇਹਦੇ ਬੱਚਾ ਜੀ ਭਾਜੀ।
ਬੱਚਾ।
ਹਾਂਜੀ।
ਠੀਕ ਆ, ਤਾਜੀ ਆ ਬਿਲਕੁਲ, ਹੈ ਨਾ ਜੀ?
ਤਾਜੀ ਤਾਜੀ ਬਿਲਕੁਲ।
ਠੀਕ ਆ, ਤੋਰੋ ਜੀ ਇਹਨੂੰ ਵੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਸੂਈ ਨੇ ਵੇਖੋ ਭਾਈ, ਆ ਬੱਚਾ 10 ਦਿਨ ਹੋ ਗਏ ਹੋਣਗੇ।
10 ਦਿਨ, ਠੀਕ ਆ।
ਹਾਂਜੀ।
10 ਕਿਲੋ ਦੁੱਧ ਹੈਗਾ?
ਹਾਂਜੀ ਹਾਂਜੀ ਭਾਜੀ, 10 ਕਿਲੋ ਦੁੱਧ।
ਲਓ ਜੀ, ਆਹ ਬੱਚਾ ਆ ਗਿਆ ਇਹਦਾ ਤੇ ਦੇਖੋ 10 ਕਿਲੋ ਦੁੱਧ ਆ ਤੇ HF ਗਾ। ਹਾਂ।
ਬਾਕੀ ਬਗੈਰ ਰੱਸੀ ਤੋਂ ਭਾਜੀ ਮਿਲਦੀ ਹੈ।
ਹਾਂ ਬਿਲਕੁਲ ਬਿਲਕੁਲ। ਆ ਜਾਓ, ਮੂੰਹ ਮਤ ਦਿਖਾਓ, ਬਸ ਠੀਕ ਹੈ, ਆ ਜਾਓ।
ਕੋਈ ਗੱਲ ਨਹੀਂ, ਮੈਂ ਠੰਡੀ।
ਬਸ ਠੀਕ ਆ।
ਥਣ ਬਹੁਤ ਸੋਹਣਾ ਬੱਚਾ ਹੈ।
ਨਹੀਂ ਠੀਕ ਠੀਕ, ਲੈ ਲੈ ਚਲੋ।
ਬਾਈ ਜੀ, ਫਿਰ ਇਹਦੀ ਕੀਮਤ ਆ?
ਭਾਜੀ, ਮੁੱਲ ਇਹਦਾ 45,000 ਰੁਪਇਆ।
ਹਾਂਜੀ।
ਤੇ ਇਹ ਵੀ ਭਾਈ 40,000 ਛੱਡ ਦਾਂਗੇ।
40,000 ਦੀ। ਉਹਦੇ ਕਿੰਨਾ ਮਾਨਤਾਨ?
40 40 ਭਾਜੀ 1000 ਰੁਪਇਆ ਛੱਡ ਦਾਂਗੇ।
ਚਲੋ ਜਾਣ ਦੋ ਬਸ, ਠੀਕ ਆ।
ਹਾਂਜੀ ਹਾਂਜੀ।
ਆ ਜਾਓ ਫਿਰ। ਇਹ ਜੀ?
ਇਹ ਭਾਜੀ ਪਹਿਲਾ ਸੂਆ ਜੇ।
ਅੱਛਾ।
ਮੂੰਹ ਛਿੱਗੀ ਜੇ।
ਛੇ ਦੰਦ, ਪਹਿਲਾ ਸੂਆ।
ਹਾਂ, ਦੁੱਧ ਦੇ 10 ਨੂੰ ਵੀ ਹੋ ਗਏ ਜੇ।
ਦੁੱਧ ਕਿੰਨਾ ਜੀ?
ਇਹਦੇ ਕੋਲ ਭਾਜੀ 15 16 ਦੁੱਧ ਤਿਆਰ ਵਾ।
15 16 ਕਿਲੋ। ਇਹ ਵੀ ਤੋਰੋ।
ਹਾਂਜੀ।
ਲਓ ਜੀ ਵੇਖੋ, 15 16 ਕਿਲੋ ਤਿਆਰ ਆ ਜੀ ਤੇ ਵੱਛਾ ਮਗਰ ਆ ਗਿਆ ਨਾ।
ਮਗਰ ਬੱਚਾ ਭਾਜੀ।
ਚੋਬਰ ਜਾਂਦੇ ਵਿੱਚ ਚੋਬਰ ਚੋਬਰ ਆਣ, ਪਰ ਚੋਬਰ ਸਹੀ ਹੋਣਗਾ ਫਿਰ ਕਹਿੰਦੇ ਜੀ। ਆ ਜਾਓ।
ਬਾਕੀ ਫੇਸ ਫੂਸ ਬਹੁਤ ਸੋਹਣਾ ਵੱਛੀ, ਨਸਲ ਜਾਤ ਵਿੱਚ।
ਬਿਲਕੁਲ ਜੀ।
ਹਾਂਜੀ।
ਬੜਾ ਮਾਲੀ ਬਹੁਤ ਸੋਹਣਾ ਹੈ ਨਾ।
ਹਾਂਜੀ ਭਾਜੀ, ਸਾਲ ਦਾ ਜੇ ਹੋਇਆ ਜੇ।
ਅੱਛਾ ਹਾਂ।
ਹਾਂਜੀ ਹਾਂਜੀ।
ਬੋਲੋ ਜੀ ਕੀਮਤ, ਫਿਰ ਇੱਧਰ ਆਉਂਦੇ ਆਪਾਂ।
ਭਾਜੀ ਇਹਦੇ 50,000 ਰੁਪਿਆ।
ਅੱਛਾ।
ਤੇ ਭਾਜੀ ਇਹ ਦੇ ਦਾਂਗੇ 47,000 ਦੀ ਦੇ ਦਾਂਗੇ।
ਪੱਕੇ ਹੀ ਲਾ ਦੇ, ਇੱਕੋ ਗੱਲ ਬਸ, ਲਾਸਟ ਪੀਸ ਹੀ ਆ।
ਹਾਂਜੀ, ਲਾਸਟ 45,000 ਦੀ ਦੇ ਦਾਂਗੇ ਭਾਜੀ।
ਦੱਸ ਦਿਓ। ਆ ਜਾਓ ਇੱਧਰ।
ਹਾਂਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਭਾਜੀ ਇੱਕ ਸਾਲ ਦਾ ਹੋਇਆ ਜੇ ਬੱਕਰਾ ਜੀ।
ਅੱਛਾ, ਇੱਕ ਸਾਲ ਦਾ ਹੋ ਗਿਆ ਇੱਕ।
ਆਪਣੇ ਕੋਲ ਦੋ ਬੱਕਰੀਆਂ ਵੀ ਨੇ ਤੇ ਦੁੱਧ ਲੋਕਾਂ ਨੂੰ ਫ੍ਰੀ ਪਿਆਈਦਾ ਵਾ, ਸੇਵਾ ਕਰੀਦੀ ਹੈ।
ਅੱਛਾ, ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਮਤਲਬ ਬਾਹਰੋਂ ਪੱਠੇ ਲੈ ਕੇ ਪਾਈਦਾ ਵਾ।
ਇਹ ਇਹਦੇ ਇਹਦੇ ਇਹ ਅੱਛਾ, ਠੀਕ ਆ, ਠੀਕ ਆ।
ਇਹਦੇ ਕੋਲ ਭਰਾਈ ਦੇ ਨੇ, ਇਹਦੇ ਬੱਚੇ ਗਾਂਹ ਸੇਲ ਕਰੀਦੇ ਨੇ।
ਉਹ ਕਿੰਨੇ ਕਿੰਨੇ ਦੁੱਧ ਬੱਕਰੀ ਥੱਲੇ ਜੀ?
ਹਾਂਜੀ। ਬੱਕਰੀ ਥੱਲੇ ਭਾਜੀ ਐਵੇਂ ਝੂਠ ਮਾਰੀ ਜਾ, 2-2 ਕਿਲੋ ਦੁੱਧ ਹੈਗਾ ਵਾ।
ਹੈਗਾ, ਚਲੋ ਨਹੀਂ, ਵਧੀਆ ਵਧੀਆ।
2-2 2.5 ਕਿਲੋ ਦੁੱਧ ਹੈਗਾ, ਐਵੇਂ ਕਹਿ ਦੀ 3-3 ਕਿਲੋ।
ਤੇ ਇਹ ਫਿਰ ਕਿਹੜੇ ਪਤਾ ਲੱਗਾ ਕਿੱਥੋਂ ਲੈ ਕੇ?
ਬੀਟਲ ਬੀਟਲ ਨਸਲ ਦਾ ਭਾਜੀ ਇਹ।
ਨਹੀਂ, ਲੈ ਕੇ ਕਿੱਥੋਂ ਤੁਸੀਂ?
ਭਾਜੀ ਅਸੀਂ ਲੋਕਲ ਇੱਥੋਂ ਲਿਆ ਵਾ ਇਹਨਾਂ, ਉਹ ਜਿਹੜੇ ਜਿਹਨੇ ਹੁੰਦੇ ਬੱਕਰੀਆਂ ਹੁੰਦੇ ਨੇ, ਉਹਨਾਂ ਕੋਲ ਲਿਆ ਆਪਾਂ ਬੱਚਾ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹੁਣ ਬੱਕਰੀਆਂ ਉਹਨਾਂ ਕੋਲ ਲੱਗ ਗਈਆਂ।
ਹਾਂ, ਨਹੀਂ ਨਹੀਂ, ਬਹੁਤ ਸੋਹਣਾ ਬੱਕਰਾ ਜੀ। ਚਲੋ ਗਾਂਹ ਕੋਈ ਚੰਗੀ ਬੱਕਰੀ ਬੁੱਕਰੀ ਭਰਾਣੀ ਤੇ ਬਾਈ ਲਿਆ ਜੇ ਇੱਥੇ ਕਰਾਂ ਦੇ, ਬਾਈ ਨੇ ਛੱਡ ਦੇਣਗੇ ਫਰੀ।
ਹਾਂਜੀ, ਵੇਖੋ ਹਾਂਜੀ।
ਨਹੀਂ, ਬੱਕਰੀਆਂ ਬੱਕਰੀ ਤਾਂ ਨਹੀਂ ਸੇਲ ਕਰਦੇ ਆਪਾਂ?
ਬੱਚਿਆਂ ਨਹੀਂ ਭਾਜੀ, ਬੱਕਰੀਆਂ ਨਹੀਂ, ਬੱਚੇ ਸੇਲ ਕਰੀ ਦੇ ਇਹਨਾਂ ਦੇ।
ਹਾਂ, ਨਹੀਂ, ਮੈਂ ਨਾ ਰਿਕਾਰਡ ਵਾਲੀਆਂ ਪੂਰੀਆਂ ਜੀ ਇਹ ਵੀ ਇਹ ਹੈ ਗਾਈਆਂ ਵਾਲੇ ਚੱਡੇ, ਵਾਕਈ ਗੱਲ ਸਹੀ ਹੈ।
ਇਹ ਸ਼ੌਂਕ ਨਾਲ ਭਾਜੀ ਰੱਖੀਆਂ ਨੇ, ਬਾਕੀ ਸੇਵਾ ਕਰੀ ਲੋਕਾਂ ਫ੍ਰੀ ਦੁੱਧ ਪਿਆਈਦਾ ਵਾ।
ਹਾਂਜੀ, ਨਹੀਂ ਤੇ ਉਹ ਕੱਟੀ ਕਿਹੜੇ ਮਾਲੀ ਦੀ ਜੀ ਉਹ?
ਉਹ ਭਾਜੀ ਟੀਕਾ ਭਰਾ ਸੀ ਨੀਲੀ ਰਾਵੀ ਦਾ।
ਅੱਛਾ, ਕੱਟੀ ਪਿੱਛੇ ਤੁਹਾਡੇ ਬਹੁਤ ਸੋਹਣੀ ਨੀਲੀ ਦੀ।
ਹਾਂਜੀ। ਹਾਂਜੀ, ਇਹਨੂੰ ਭਾਜੀ ਖੁੱਲਾ ਵੰਡ ਵੁੰਡ ਸੁੱਟੀ ਦਾ ਵਾ, ਸੇਵਾ ਕਰੀਦੀ ਤੇ ਆਹ ਆਪਣਾ ਸ਼ੌਂਕ ਆ, ਮੇਨ ਆਪਣਾ ਕੰਮ ਦੁੱਧ ਦਾ, ਚੱਲ ਨਾਲ ਕਰੀ ਜਾਈਦਾ ਵਾ।
ਨਹੀਂ ਜੀ, ਦੇਖੀਏ ਬਾਬਾ ਕਰੋ। ਚਲੋ ਬਸ ਠੀਕ ਆ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਹਨਾ ਬਾਈ ਜੀ, ਆਲਾ ਪੂਰੀ ਤਸੱਲੀ ਨਾਲ।
ਹਾਂਜੀ ਹਾਂਜੀ, ਬਾਕੀ ਆਹ ਬੈਠ ਤੇ ਥੋੜਾ ਥਣ ਛੋਟਾ ਵਾ, ਹੱਥ ਚ ਆ ਜਾਂਦਾ ਦਾ ਮੁੜ ਕੇ।
ਹਾਂਜੀ, ਮੈਂ ਵਧੀਆ ਬਣਾ ਜੂਗੀ।
ਹਾਂ ਹਾਂ, ਥਣ ਵਧੀਆ ਹੱਥ ਚ ਆ ਜਾਂਦਾ ਤਾ।
ਬਸ ਠੀਕ ਠੀਕ ਆ ਬਾਈ। ਚਲੋ ਬੋਲੋ ਨੰਬਰ ਜੀ।
8699200137।
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।